ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਦਾਰ ਸ਼ਮਸ਼ੇਰ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਆਪਣੀ ਹਾਜ਼ਰੀ ਨਿਭਾਈ ਆ ਹਮੇਸ਼ਾ ਦੀ ਤਰ੍ਹਾਂ। ਜਦੋਂ ਵੀ ਅਸੀਂ ਬੇਨਤੀ ਕਰਦੇ ਹਾਂ, ਲੰਗਰ ਪਾਣੀ ਦਾ ਪ੍ਰਬੰਧ ਕਰਦੇ ਹਨ। ਬਹੁਤ ਬਹੁਤ ਧੰਨਵਾਦ ਸਪੀਕਰ ਦਾ ਸਾਰਾ, ਇਹਨਾਂ ਨੂੰ ਡਿਊਟੀ ਲਾਈ ਸੀ, ਇਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਮੇਰਾ ਤਾਂ ਸਮਾਂ ਕੱਟਿਆ ਗਿਆ, ਮੈਂ ਹੁਣ ਦੋ ਮਿੰਟ ਮੈਨੂੰ ਵੀ ਕਿਰਪਾ ਕਰਿਓ ਸੰਗਤ ਤੇ, ਮੈਂ ਬੋਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਹਵੀਂ ਸਦੀ ਦੇ ਮਹਾਨ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ ਉਹ ਮੈਸੇਜ, ਉਹ ਸੁਨੇਹਾ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਬੇਈਮਾਨ ਕੌਮ, ਇਹਨਾਂ ਦੀ ਆਰਮੀ, ਇਹਨਾਂ ਦੀ ਫੌਜ ਆਪਣਾ ਪੈਰ ਪਾਊਗੀ, ਉਸ ਦਿਨ ਤੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ ਖਾਲਸਾ ਜੀ। ਉਸ ਦੇ ਸਬੰਧ ਦੇ ਵਿੱਚ ਦੋ ਹਜ਼ਾਰ ਵੀਹ ਰੈਫਰੈਂਡਮ ਨੇ ਜੋ ਬੀੜਾ ਚੁੱਕਿਆ, ਦੇਸਾਂ ਪ੍ਰਦੇਸਾਂ ਦੇ ਵਿੱਚ ਵੋਟਾਂ ਪਵਾ ਕੇ ਇਹਨਾਂ ਦੀ ਡੈਮੋਕ੍ਰੇਸੀ ਨੂੰ ਨੰਗਿਆਂ ਕੀਤਾ। ਹੁਣ ਨਵੰਬਰ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਵੋਟਾਂ ਪੈ ਰਹੀਆਂ ਹਨ, ਦੋ ਹਜ਼ਾਰ ਵੀਹ ਰੈਫਰੈਂਡਮ ਖਾਲਿਸਤਾਨ, ਜਿਸ ਦੇ ਮੁੱਖ ਸਾਡੇ ਬਹੁਤ ਹੀ ਸੂਝਵਾਨ ਨੌਜਵਾਨ ਗੁਰਪਤਵੰਤ ਸਿੰਘ ਪੰਨੂ, ਸੋਝੀ ਰੱਖਣ ਵਾਲੇ, ਜਿਸ ਨੇ ਅੱਜ ਹਿੰਦੁਸਤਾਨ ਦੀ ਗਵਰਨਮੈਂਟ ਦੀਆਂ ਚੀਕਾਂ ਕਢਾਈਆਂ ਹੋਈਆਂ ਹਨ। ਉਹਨੂੰ ਕਹਿੰਦੇ ਆ ਪੰਨੂੰ, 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 ਜਿਹੜਾ ਲੋਹਾ ਦਿੱਲੀ ਮੰਨੂ, ਮੰਨੂ, ਮੰਨੂ। ਉਹ ਗੱਲਾਂ ਸੋਚ ਸੋਚ ਕੇ ਕਰਦਾ, ਉਹ ਯੋਧਾ ਨਹੀਂ ਕਿਸੇ ਤੋਂ ਡਰਦਾ, ਉਹਦਾ ਜਨਮ ਹੈ ਅੰਮ੍ਰਿਤਸਰ ਦਾ, ਸਿਰ ਤੇ ਹੱਥ ਹੈ ਕਲਗੀਧਰ ਦਾ, ਉਹ ਯੋਧਾ ਨਹੀਂ ਕਿਸੇ ਤੋਂ ਡਰਦਾ। ਨਵੰਬਰ ਦੇ ਮਹੀਨੇ ਵੋਟਾਂ ਨਿਊਜ਼ੀਲੈਂਡ ਵਿੱਚ ਪੈ ਰਹੀਆਂ। ਡਾਕਟਰ ਬਖਸ਼ੀਸ਼ ਸਿੰਘ, ਅਵਤਾਰ ਸਿੰਘ ਪੰਨੂ, ਗੁਰਪਤਵੰਤ ਸਿੰਘ ਪੰਨੂ, ਇਹਨਾਂ ਦੀ ਉਹ ਸਮੁੱਚੀ ਟੀਮ ਹੈ। ਦਾਸ ਨੂੰ ਬੜਾ ਲੰਮਾ ਸਮਾਂ ਉਹਨਾਂ ਦੇ ਨਾਲ ਜਾਣ ਦਾ, ਬੈਠਣ ਉੱਠਣ ਦਾ, ਉਹਨਾਂ ਦੀ ਮੈਂ ਕਹੂੰਗਾ ਨਿੱਘ ਮੰਨਣ ਦਾ ਸਮਾਂ ਬਣਿਆ। ਉਹ ਬਹੁਤ ਤਨਦੇਹੀ ਨਾਲ ਕੰਮ ਕਰਦੇ ਹਨ। ਮੈਂ ਹੁਣ ਇੱਕ ਬੇਨਤੀ ਕਰੂੰਗਾ ਸਾਰੇ ਆਏ ਹੋਏ ਭੈਣਾਂ ਤੇ ਵੀਰਾਂ ਨੂੰ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਮੇਰਾ ਪਿਛਲਾ ਤਜਰਬਾ, ਮੈਂ ਦੁਖੀਆ ਕਹੂੰਗਾ ਤੁਹਾਨੂੰ ਸਾਰਿਆਂ ਨੂੰ, ਆਪਣੀ ਮਾਂ ਦੀ ਸਹੁੰ, ਜਿਹੜਾ ਮੇਰੇ ਮਗਰ ਨਾ ਬੋਲੇ ਖਾਲਿਸਤਾਨ ਦੇ ਨਾਰੇ ਤੇ। ਖਾਲਿਸਤਾਨ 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 ਲੈ ਕੇ ਰਹਾਂਗੇ ਬਣ ਕੇ ਰਹੂਗਾ ਸਾਡੀ ਜਿੰਦ ਸਾਡੀ ਜਾਨ।
ਜ਼ਿੰਦਾਬਾਦ! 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 ਖਾਲਿਸਤਾਨ! ਖਾਲਿਸਤਾਨ! ਖਾਲਿਸਤਾਨ, ਖਾਲਿਸਤਾਨ!
ਬਣ ਕੇ ਰਹੂਗਾ ਲੈ ਕੇ ਰਹਾਂਗੇ।
ਖਾਲਿਸਤਾਨ! ਖਾਲਿਸਤਾਨ!
ਲੈ ਕੇ ਰਹਾਂਗੇ।
ਖਾਲਿਸਤਾਨ!
ਸੰਤੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੰਦੀ ਸਿੰਘਾਂ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਖਾਲਿਸਤਾਨ ਖਾਲਸਾ ਦਿਲਾਵਰ ਸਿੰਘ ਦੀ ਸੋਚ ਤੇ
ਜ਼ਿੰਦਾਬਾਦ! ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਸੁੱਖੇ ਜਿੰਦੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਤਵੰਤ ਬੇਅੰਤ ਸਿੰਘ ਕੇਹਰ ਸਿੰਘ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਠਾਲੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਨਰਲ ਸੁਬੇਗ ਸਿੰਘ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਈ ਅਮਰੀਕ ਸਿੰਘ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਹੁਤ ਬਹੁਤ ਦੂਰੋਂ ਨੇੜਿਓਂ ਆਈਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।